Gurbani Katha Chamatkar channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਬਾਬਾ ਕੁਲਵੰਤ ਸਿੰਘ ਜੀ ਨੇ ਦੱਸੀਆਂ ਹੈਰਾਨੀਜਨਕ ਗੱਲਾਂ, ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਇਸ ਵਿਸ਼ੇ ਤੇ। ਸ਼ਬਦਾਂ ਦੇ ਜਾਪ ਵੀ ਜ਼ਰੂਰ ਕਰਨੇ ਨੇ। ਔਰ ਸਭ ਤੋਂ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਵੀ ਆਪਾਂ ਕਿਸੇ ਵੀ ਸ਼ਬਦ ਦਾ ਜਾਪ ਕਰਨ ਬੈਠੀਏ, ਕਿਸੇ ਵੀ ਸ਼ਬਦ ਦਾ ਜਾਪ ਕਰੀਏ ਤੇ ਪਿਆਰਿਓ ਇਹ ਗੱਲ ਜ਼ਰੂਰ ਯਾਦ ਰੱਖਿਓ ਕਿ ਇਹ ਸ਼ਬਦ ਗੁਰੂ ਦਾ ਹੈ, ਇਹ ਪਾਵਨ ਬਾਣੀ ਉਸ ਗੁਰੂ ਦੀ ਹੈ ਜਿਹੜਾ ਗੁਰੂ ਜਨਮ ਮਰਨ ਦੇ ਬੰਧਨਾਂ ਨੂੰ ਕੱਟਦਾ ਹੈ। ਇੱਕ ਦਾਤੇ ਇੱਕ ਮੰਗਤੇ ਨਾਮ ਤੇਰਾ ਪਰਵਾਨ, ਨਾਨਕ ਜਿਨੀ ਸੁਣ ਕੈ ਮੰਨਿਆ ਹਉ ਤਿਨਾ ਵਿਟ ਹੋ ਕੁਰਬਾਨ। ਸੰਸਾਰ ਵਿੱਚ ਇਸ ਤਰ੍ਹਾਂ ਦੇ ਕਈ ਮੰਗਤੇ ਤੇ ਕਈ ਦਾਤੇ ਨੇ, ਪਰ ਮੈਨੂੰ ਤੇਰਾ ਨਾਮ ਹੀ ਚਾਹੀਦਾ ਹੈ, ਤੇਰਾ ਨਾਮ ਚਾਹੀਦਾ ਹੈ। ਸਾਧ ਸੰਗਤ, ਜਿਨ੍ਹਾਂ ਬੰਦਿਆਂ ਨੇ ਹੇ ਨਾਨਕ ਪ੍ਰਭੂ ਦਾ ਨਾਮ ਸੁਣ ਕੇ ਉਸ ਮਨ ਵਿੱਚ ਉਸ ਨੂੰ ਜੋੜ ਲਿਆ, ਮੈਂ ਉਹਨਾਂ ਤੋਂ ਸਦਕੇ ਜਾਨਾ। ਗੁਰੂ ਨੇ ਇਹ ਗੱਲ ਕਹਿ ਦਿੱਤੀ। ਤੇ ਪਿਆਰਿਓ, ਇਹਨਾਂ ਦੋ ਪੰਕਤੀਆਂ ਦਾ ਜਾਪ ਹੀ ਕਰ ਲਿਓ, ਸਮਝ ਲਿਓ ਸਤਿਗੁਰ ਨੇ ਕਿੱਡੀ ਵੱਡੀ ਗੱਲ ਇਹਨਾਂ ਦੋ ਸ਼ਬਦਾਂ ਦੇ ਵਿੱਚ ਹੀ ਕਹਿ ਦਿੱਤੀ। ਪਿਆਰਿਓ, ਸਰੀਰ ਦੇ ਸਾਰੇ ਜਿਹੜੇ ਰੋਗ ਨੇ ਉਹ ਆਪਣੇ ਆਪ ਦੂਰ ਹੋ ਜਾਣਗੇ, ਜਿੰਨੀਆਂ ਵੀ ਦੁਵਿਧਾਵਾਂ ਨੇ ਉਹ ਦੂਰ ਹੋ ਜਾਣਗੀਆਂ। ਇਕੱਲੇ ਇਹਨਾਂ ਸ਼ਬਦਾਂ ਦਾ ਜਾਪ ਕਰ ਲਿਓ, ਇਕੱਲੇ ਇਹਨਾਂ ਸ਼ਬਦਾਂ ਨੂੰ ਪੜ੍ਹ ਲਿਓ, ਬਾਕੀ ਹੋਰ ਕੁਝ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕੁਝ ਵੀ ਕਰਨ ਦੀ ਜ਼ਰੂਰਤ ਨਹੀਂ, ਸਭ ਕੁਝ ਆਪਣੇ ਆਪ ਠੀਕ ਹੋ ਜਾਣਾ ਹੈ, ਸਭ ਕੁਝ ਆਪਣੇ ਆਪ ਹੀ ਠੀਕ ਹੋ ਜਾਣਾ ਹੈ। ਪਿਆਰਿਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਇਹ ਪਾਵਨ ਬਾਣੀ, ਇੱਕ ਦਾਤੇ ਇੱਕ ਮੰਗਤੇ ਨਾਮ ਤੇਰਾ ਪਰਵਾਨ, ਨਾਨਕ ਜਿਨੀ ਸੁਣ ਕੇ ਮੰਨਿਆ ਹਉ ਤਿਨਾ ਵਿਟ ਹੋ ਕੁਰਬਾਨ। ਸਭ ਤੋਂ ਵੱਡੀ ਗੱਲ ਕਹਿ ਦਿੱਤੀ ਸਤਿਗੁਰ ਨੇ, ਸਿਖਰਲੀ ਗੱਲ ਹੀ ਕਹਿ ਦਿੱਤੀ। ਪਾਤਸ਼ਾਹ ਕਹਿੰਦੇ ਨੇ ਉਹ ਪਰਮਾਤਮਾ ਕੀ ਹੈ ਜਿਨ੍ਹਾਂ ਨੇ ਨਾਮ ਨੂੰ ਸੁਣਿਆ, ਮੰਨ ਲਿਆ, ਉਹ ਸਤਿਗੁਰੂ ਵੀ ਉਹਨਾਂ ਤੋਂ ਕੁਰਬਾਨ ਜਾਂਦਾ ਹੈ, ਪਰਮਾਤਮਾ ਉਹਨਾਂ ਤੋਂ ਬਲਿਹਾਰ ਜਾਂਦਾ ਹੈ, ਉਹਨਾਂ ਤੋਂ ਸਦਕੇ ਜਾਂਦਾ ਹੈ। ਪਿਆਰਿਓ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਤੇ ਬਾਬਾ ਕੁਲਵੰਤ ਸਿੰਘ ਜੀ ਨੇ ਇੱਕ ਗੱਲ ਕਹੀ, ਕਈ ਵਾਰ ਆਪਾਂ ਸੁਣਿਆ ਹੋਏਗਾ, ਉਹ ਕਹਿੰਦੇ ਖਾਲਸਾ ਜੀਓ, ਜਿੰਨਾ ਚਿਰ ਆਪਾਂ ਗੁਰੂ ਤੇ ਭਰੋਸਾ ਕਰਕੇ ਚੱਲਣ ਵਾਲੇ ਆ ਤੇ ਖਾਲਸਾ ਜੀਓ ਓਨਾ ਚਿਰ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਜਿੰਨਾ ਚਿਰ ਅਸੀਂ ਗੁਰੂ ਤੇ ਭਰੋਸਾ ਕਰਕੇ ਚੱਲ ਰਹੇ ਹਾਂ, ਜਿੰਨਾ ਚਿਰ ਅਸੀਂ ਸਤਿਗੁਰੂ ਦੇ ਆਪਣੇ ਹਾਂ, ਓਨਾ ਚਿਰ ਸਾਨੂੰ ਕੋਈ ਵੀ ਜਿਹੜਾ ਹੈ ਉਹ ਅੱਡ ਨਹੀਂ ਕਰ ਸਕਦਾ। ਤੇ ਜਦੋਂ ਅਸੀਂ ਗੁਰੂ ਤੇ ਭਰੋਸਾ ਕਰਨੋਂ ਹਟ ਗਏ, ਸਤਿਗੁਰੂ ਤੇ ਭਰੋਸਾ ਕਰਨੋਂ ਹਟ ਗਏ, ਤੇ ਪਿਆਰਿਓ ਫਿਰ ਯਾਦ ਰੱਖਿਓ, ਫਿਰ ਚਾਰੇ ਪਾਸੇ ਸਾਨੂੰ ਡਰ ਹੀ ਡਰ ਹੈ, ਫੇਰ ਨਹੀਂ ਕੋਈ ਬਚਾ ਸਕਦਾ।
ਤੇ ਸਾਧ ਸੰਗਤ, ਗੁਰੂ ਜਿਹੜਾ ਹੈ ਉਹ ਸਾਨੂੰ ਰੱਖਣਹਾਰਾ ਹੈ। ਗੁਰ ਕਾ ਸ਼ਬਦ ਰਖਵਾਰੇ, ਆਪਾਂ ਸ਼ਬਦ ਪੜ੍ਹਿਆ ਹੋਏਗਾ ਨਾ। ਗੁਰੂ ਜਿਹੜਾ ਹੈ ਉਹ ਬਚਾਉਣ ਵਾਲਾ ਹੈ। ਸਭ ਆਤਮ ਰਾਮ ਪਛਾਣਿਆ ਭੌਜਲ ਤਰ ਗਿਆ। ਗੁਰੂ ਹਰ ਥਾਂ ਪਰਮਾਤਮਾ ਨੂੰ ਪ- ਪਛਾਣਦਾ ਹੈ ਤੇ ਇਸ ਤਰ੍ਹਾਂ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਜੇ ਅਸੀਂ ਵੀ ਪਾਰ ਲੰਘਣਾ ਹੈ ਪਿਆਰਿਓ, ਤਾਂ ਉਸ ਗੁਰੂ ਨੂੰ ਪਹਿਚਾਨਣਾ ਪਏਗਾ, ਉਹ ਸਤਿਗੁਰੂ ਨੂੰ ਪਹਿਚਾਨਣਾ ਪਏਗਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਪਹਿਚਾਨਣਾ ਪਏਗਾ। ਤੇ ਜਿਸ ਦਿਨ ਅਸੀਂ ਉਸ ਗੁਰੂ ਨੂੰ ਪਹਿਚਾਨਣ ਦੇ ਵਿੱਚ ਕਾਮਯਾਬ ਹੋ ਗਏ ਤੇ ਸਤਿਗੁਰੂ ਨੇ ਬੜੀ ਵੱਡੀ ਕਿਰਪਾ ਕਰ ਦੇਣੀ ਹੈ, ਬੜੀ ਵੱਡੀ ਰਹਿਮਤ ਕਰ ਦੇਣੀ ਹੈ ਪਿਆਰਿਓ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਤੇ ਆਪਾਂ ਗੁਰੂ ਦੇ ਸ਼ਬਦ ਨਾਲ ਜੁੜੀਏ, ਪਾਵਨ ਬਾਣੀ ਨਾਲ ਜੁੜੀਏ, ਬਾਕੀ ਸਾਰੇ ਝਗੜ ਝਮੇਲਿਆਂ ਨੂੰ ਛੱਡ ਦਈਏ ਤੇ ਮੈਂ ਕਹਿਣਾ ਸਾਰੀ ਗੁਰੂ ਦੀ ਕਿਰਪਾ ਸਾਡੇ ਉੱਪਰ ਵਰਤ ਜਾਏਗੀ। ਤੇ ਇਹਨਾਂ ਚੀਜ਼ਾਂ ਨੂੰ ਜ਼ਰਾ ਸਮਝ ਕੇ ਚੱਲੀਏ, ਗੁਰੂ ਦੇ ਲੜ ਲੱਗੀਏ। ਵਾਹਿਗੁਰੂ ਜੀ ਕਾ।